ਜੇ ਤੁਹਾਨੂੰ ਭਾਲ ਹੈ swift ਗੱਡੀ ਦੀ ਤਾਂ ਤੁਹਾਨੂੰ ਕੁੱਲ 86,000 ਦੀ swift ਗੱਡੀ ਆਪਾਂ ਦਿਖਾਵਾਂਗੇ ਵੀਡੀਓ 'ਚ, ਜਮਾਂ ਘੱਟ ਰੇਟ ਹੈ। ਜੇ ਤੁਸੀਂ ਹੋਰ ਵੀ ਘੱਟ ਪੈਸੇ ਲਾਉਣੇ ਨੇ, ਤੁਹਾਨੂੰ ਗੱਡੀ ਚਾਹੀਦੀ ਹੈ ਪੂਰੀ ਸੋਹਣੀ, ਟਾਇਰਾਂ 'ਚ ਅਲਾਈ ਲੱਗੇ ਹੋਣ, ਵਧੀਆ ਟਾਇਰ ਹੋਣ, ਵਧੀਆ ਗੱਡੀ ਹੋਵੇ, ਤਾਂ ਕੁੱਲ ਆਪਾਂ ਤੁਹਾਨੂੰ 65,000 ਦੀ ਗੱਡੀ ਵੀਡੀਓ 'ਚ ਦਿਖਾ ਦਾਂਗੇ। ਮਾਲਕ ਦਾ ਮੋਬਾਈਲ ਨੰਬਰ, ਸਾਰੀ ਗੱਲਬਾਤ ਆਪਾਂ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, 9465929488। ਤੁਹਾਡੇ ਕੋਲ ਵੀ ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਵੇਚਣਾ ਚਾਹੁੰਦੇ ਹੋ, ਵੀਡੀਓ ਜਾਣਕਾਰੀ, ਫੋਟੋਆਂ ਆਪਣੇ ਕੋਲੇ ਭੇਜੋ, ਫਰੀ 'ਚ ਆਪਾਂ ਐਡ ਲਾ ਦਾਂਗੇ ਜੀ। ਪਹਿਲੀ ਗੱਡੀ ਤੋਂ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ। ਆਲਟੋ 800 ਤੁਸੀਂ ਇੱਕ ਵਾਰੀ ਚੈੱਕ ਕਰੋ, ਘਰ ਦੀ ਗੱਡੀ ਹੈ, ਮਾਲਕ ਦੀ ਪਰਸਨਲ ਗੱਡੀ ਹੈ ਜੀ, 13 ਮਾਡਲ ਹੈ। ਡਿਮਾਂਡ ਦੀ ਗੱਲ ਕਰੀਏ 2,20,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮੋਗੇ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਰੰਗ ਗੱਡੀ ਦਾ ਪੂਰਾ ਵਧੀਆ ਜੀ, ਚਿੱਟੇ ਰੰਗ ਦੀ ਹੈ। ਬਾਕੀ ਟਾਇਰ ਚੈੱਕ ਕਰ ਲਓ, ਸਾਰਾ ਕੁਝ ਮਾਲਕ ਨੇ ਫੋਟੋਆਂ 'ਚ ਦਿਖਾਇਆ ਹੈਗਾ। ਅੰਦਰੋਂ ਜੇ ਗੱਲ ਕਰੀਏ, ਅੰਦਰੋਂ ਵੀ ਪੂਰੀ ਸੋਹਣੀ ਗੱਡੀ ਹੈ, ਬਾਹਰੋਂ ਵੀ ਪੂਰੀ ਵਧੀਆ ਪਈ ਹੈ, ਰੰਗ ਰੁੰਗ ਵਧੀਆ ਸੀ, ਨਾ ਕੋਈ ਡੈਮੇਜ, ਨਾ ਕੋਈ ਐਕਸੀਡੈਂਟਡ, ਨਾ ਕੋਈ ਗੱਡੀ ਕੰਮ ਭਾਲਦੀ ਹੈ। ਮੌਕੇ ਦਾ ਮਾਲਕ ਨੇ ਟੋਟਲ ਕੰਮ ਕਰਵਾ ਰੱਖਿਆ। ਡਿਮਾਂਡ 2,20,000 ਰੁਪਈਆ ਮਾਲਕ ਨੇ ਕਹੀ ਹੈ। ਬਾਕੀ ਕਹਿੰਦੇ ਸੀਗੇ ਮਾਲਕ ਮੌਕੇ ਤੇ ਰੇਟ ਕਰ ਲਾਂਗੇ ਜੀ। ਜਿਨ੍ਹਾਂ ਦੀ ਗੱਡੀ ਹੈ ਜੀ, ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਹੈ ਜੀ, 7009043699। ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਵਰਨਾ ਫਲੂਇਡਿਕ 2014 ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ, ਹਰਿਆਣਾ ਨੰਬਰ ਹੈ, ਚਿੱਟੇ ਰੰਗ ਦੀ ਹੈ, ਦੂਜੇ ਨਾਮ ਹੈ ਗੱਡੀ, ਬੰਪਰ ਤੋਂ ਬੰਪਰ ਹਰ ਇੱਕ ਚੀਜ਼ ਆਪਾਂ ਨੂੰ ਓਰੀਜਨਲ ਮਿਲੂਗੀ। ਅੰਮ੍ਰਿਤਸਰ ਤੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਕਾਫੀ ਆਪਣੇ ਕੋਲੇ ਡਿਮਾਂਡ ਆਈ ਸੀਗੀ, ਅੰਮ੍ਰਿਤਸਰ ਸਾਈਡ ਤੋਂ ਲੈ ਕੇ ਗੱਡੀ ਆਪਾਂ ਪਹੁੰਚੇ ਹਾਂ ਜੀ। ਡਿਮਾਂਡ ਦੀ ਗੱਲ ਕਰੀਏ 3,70,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਨੇ ਇੱਕ ਡਿਮਾਂਡ ਕੀਤੀ ਹੈ, ਕੋਈ ਫਿਕਸ ਰੇਟ ਨਹੀਂ ਹੈਗਾ ਜੀ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਵੇ ਤਾਂ ਮਾਲਕ ਕਹਿੰਦੇ ਨੇ ਘਰੇ ਆ ਜਾਓ ਅੰਮ੍ਰਿਤਸਰ, ਦੇਖੋ ਗੱਡੀ ਨੂੰ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ, ਜਿਵੇਂ ਦੀ ਪੂਰੀ ਤਸੱਲੀ ਕਰਨੀ ਹੈ ਪੂਰੀ ਤਸੱਲੀ ਆ ਕੇ ਕਰੋ ਜੀ। ਜਦੋਂ ਪੂਰੀ ਤਸੱਲੀ ਹੋ ਗਈ, ਕਾਗਜ਼ ਪੱਤਰ ਚੈੱਕ ਕਰ ਲਏ, ਗੱਡੀ ਨੂੰ ਚਲਾ ਕੇ ਦੇਖ ਲਿਆ, ਇੰਜਣ ਗੇਅਰ ਦੇਖ ਲਿਆ, ਉਹ ਤੋਂ ਬਾਅਦ ਰੇਟ ਮੌਕੇ ਤੇ ਬਹਿ ਕੇ ਮੁਕਾ ਲਵਾਂਗੇ। 370 ਇੱਕ ਵਾਰੀ ਡਿਮਾਂਡ ਹੈ ਜੀ। ਮਾਲਕ ਦਾ ਨੰਬਰ 77197 65153, ਕਰ ਸਕਦੇ ਹੋ ਗੱਲ ਜੀ। ਗੱਲ ਕਰਾਂਗੇ ਜੀ ਆਪਾਂ ਹੁਣ swift ਗੱਡੀ ਦੀ, ਜਿਹੜੀ 86,000 ਦੀ ਗੱਡੀ ਤੁਹਾਨੂੰ ਮੈਂ ਕਿਹਾ ਸੀਗਾ ਪਹਿਲਾਂ, 2008 ਮਾਡਲ ਗੱਡੀ ਤੁਹਾਨੂੰ ਮਿਲੂਗੀ, ਪੰਜਾਬ ਨੰਬਰ ਹੈ, ਰੰਗ ਦੇਖ ਲਓ ਜੀ, ਘਰੇ ਮਾਲਕ ਦੀ ਗੱਡੀ ਖੜੀ ਹੈ, ਸੰਗਰੂਰ ਮਾਲਕ ਦਾ ਏਰੀਆ। 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਵੀ ਮਿਲ ਜੂਗੀ। ਗੱਡੀ ਦੀ ਬਾਡੀ ਲਾਈਨ ਵੀ ਠੀਕ ਹੈ ਜੀ, ਬੰਪਰ ਵੀ ਵਧੀਆ ਪਈ ਨੇ, ਜਿੰਨੇ ਅੰਦਰ ਫੰਕਸ਼ਨ ਹੁੰਦੇ ਜੀ ਸਾਰੇ ਵਰਕਿੰਗ 'ਚ ਆਪਾਂ ਨੂੰ ਮਿਲ ਜਾਣਗੇ, ਚਾਲੂ ਹਾਲਤ ਦੇ ਵਿੱਚ ਸਾਰੇ ਫੰਕਸ਼ਨ ਨੇ, ਹਰ ਇੱਕ ਚੀਜ਼ ਵਧੀਆ, ਬੈਟਰੀ ਵਧੀਆ ਜੀ, ਸਟਾਰਟਿੰਗ ਵਧੀਆ, ਅੱਧੇ ਸੈਲਫ ਗੱਡੀ ਸਟਾਰਟ ਹੋ ਜਾਂਦੀ ਹੈ ਤੇ ਓਰੀਜਨਲ ਚਾਬੀ ਆਪਾਂ ਨੂੰ ਨਾਲ ਮਿਲ ਜੂਗੀ। ਅੰਦਰੋਂ ਸੋਹਣੀ ਹੈ ਗੱਡੀ, ਦੇਖਣ 'ਚ ਵਧੀਆ ਜੀ, ਚਲਾਉਣ 'ਚ ਕਮੀ ਕੋਈ ਨਹੀਂ ਹੈਗੀ। ਬਾਕੀ ਕਾਗਜ਼ ਪੱਤਰ ਤੁਹਾਨੂੰ ਮਿਲ ਜਾਣਗੇ ਜਿੰਨੇ ਵੀ ਹੈਗੇ ਆ, ਤੁਹਾਨੂੰ ਮਾਲਕ ਦੱਸ ਦੇਣਗੇ ਤੇ ਪਹਿਲਾਂ ਗੱਲ ਮਾਲਕ ਨਾਲ ਕਰ ਸਕਦੇ ਹੋ। ਬਾਕੀ ਜਿਹੜਾ ਰੇਟ ਤੁਹਾਨੂੰ ਮੈਂ ਕਿਹਾ ਗਾ 86,000 ਰੁਪਿਆ, ਕੋਈ ਫਿਕਸ ਨਹੀਂ ਹੈਗਾ ਜੀ।
98729 20429 ਇਹ ਮਾਲਕ ਦਾ ਨੰਬਰ ਹੈ। ਕਰੋ ਗੱਲ ਜਿਹੜੀ ਵੀ ਕਰਨੀ ਹੈ, ਕੁਝ ਵੀ ਪੁੱਛਣਾ ਪੁੱਛੋ ਤੁਸੀਂ ਆਪ ਹੀ ਜੀ। ਏਸੈਂਟ ਗੱਡੀ ਆਪਾਂ ਇੱਕ ਲੈ ਕੇ ਪਹੁੰਚੇ ਹਾਂ ਜੀ। ਮਾਲਕ ਨੇ ਬਹੁਤ ਜ਼ਿਆਦਾ ਸੋਹਣੀ ਮਾਲਕ ਨੇ ਗੱਡੀ ਰੱਖੀ ਹੋਈ ਹੈ ਜੀ, ਸੰਭਾਈ ਦੇ ਵਿੱਚ ਰੱਖੀ ਹੋਈ ਹੈ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਟਾਇਰ ਆਪਾਂ ਨੂੰ ਪੂਰੇ ਵਧੀਆ ਮਿਲ ਜਾਣਗੇ। 7 ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। 90,000 ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਤੇ ਮਾਲਕ ਕਹਿੰਦੇ ਨੇ ਫਿਲੌਰ ਗੱਡੀ ਖੜੀ ਹੈ, ਜੇ ਕਿਸੇ ਨੂੰ ਪਸੰਦ ਆਵੇ ਤਾਂ ਫਿਲੌਰ ਜਾ ਕੇ ਗੱਡੀ ਨੂੰ ਦੇਖ ਵੀ ਸਕਦੇ ਹੋ ਜੀ। ਤੇ ਗੱਡੀ ਪੂਰੀ ਵਧੀਆ ਸੀ, ਟਾਇਰ ਵਧੀਆ ਨੇ, ਅੰਦਰੋਂ ਗੱਡੀ ਸੋਹਣੀ ਆ, ਰੰਗ ਵਧੀਆ ਨੇ, ਮਿਊਜ਼ਿਕ ਸਿਸਟਮ ਵਧੀਆ ਸੀ। ਬਾਕੀ ਹਰ ਇੱਕ ਚੀਜ਼ ਤੁਹਾਨੂੰ ਵੀਡੀਓ 'ਚ ਫੋਟੋਆਂ ਰਾਹੀਂ ਦੇਖਣ ਨੂੰ ਮਿਲ ਹੀ ਰਹੀ ਹੈ ਜੀ। ਤੇ ਕਮੈਂਟ ਕਰਕੇ ਮੈਨੂੰ ਲਾਜ਼ਮੀ ਦੱਸਿਓ ਚਲਦੀ ਚਲਦੀ ਵੀਡੀਓ 'ਚ ਤੁਹਾਨੂੰ ਗੱਡੀ ਇਹ ਕਿਵੇਂ ਦੀ ਲੱਗ ਰਹੀ ਹੈ ਜੀ। ਬਾਕੀ 90,000 ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾੜਾ ਮੋਟਾ ਮਾਲਕ ਕਹਿੰਦੇ ਸੀਗੇ ਵੀ ਮਾਣ ਤਾਨ ਕਰ ਦਾਂਗੇ, ਜ਼ਿਆਦਾ ਮਾਲਕ ਨੇ ਨਹੀਂ ਕਿਹਾ ਸੀ। ਬਾਕੀ ਤੁਸੀਂ ਜਾ ਕੇ ਦੇਖੋ ਮਾਲਕ ਦੇ ਘਰੇ, ਫਿਲੌਰ ਮਾਲਕ ਦੇ ਘਰੇ ਗੱਡੀ ਖੜੀ ਆ, ਮਾਲਕ ਦੀ ਪਰਸਨਲ ਗੱਡੀ ਹੈ ਜੀ, ਕੋਈ ਐਦਾਂ ਨਹੀਂ ਹੈਗੀ ਵੀ ਕਿਸੇ ਡੀਲਰ ਦੀ ਹੈ ਜਾਂ ਕਿਵੇਂ ਹੈ ਜੀ। ਘਰ ਦੀ ਗੱਡੀ ਹੈ, ਪਰਸਨਲ ਗੱਡੀ ਹੈ। ਤੁਸੀਂ ਚਲਾਓਗੇ, ਕਾਗਜ਼ ਪੱਤਰ ਦੇਖੋਗੇ, ਸਾਰਾ ਕੁਝ ਜਦੋਂ ਤੁਹਾਨੂੰ ਪਸੰਦ ਆ ਗਿਆ ਜੀ, ਉਹ ਤੋਂ ਬਾਅਦ ਰੇਟ ਮੁਕਾ ਲਿਓ ਜੀ। ਬਾਕੀ ਤੁਸੀਂ ਜਾ ਕੇ ਦੇਖੋਗੇ, ਤੁਹਾਨੂੰ ਗੱਡੀ ਸਾਰਿਆਂ ਨੂੰ ਇਹ ਪਸੰਦ ਆ ਚੁੱਕੀ। 8694924015 ਮਾਲਕ ਦਾ ਨੰਬਰ ਹੈ ਜੀ, ਜਿਨ੍ਹਾਂ ਦੀ ਗੱਡੀ ਹੈ, ਕਰੋ ਗੱਲਬਾਤ। ਇੱਕ ਆਪਾਂ ਹੋਰ ਗੱਡੀ ਲੈ ਕੇ ਪਹੁੰਚੇ ਹਾਂ ਜੀ। ਗੱਡੀ ਜਮਾਂ ਸਸਤੀ ਹੈ ਜੀ, ਇਹ ਵੀ ਡਿਜ਼ਾਇਰ ਗੱਡੀ ਹੈ, ਇਹ LXI model 'ਚ ਹੈ ਤੇ CNG kit install ਹੋਈ ਹੈ ਜੀ ਇਹਦੇ ਵਿੱਚ। ਤੇ ਦਿੱਲੀ ਨੰਬਰ ਮਾਲਕ ਨੇ ਗੱਡੀ ਦੱਸੀ ਹੈਗੀ। 2010 ਮਾਡਲ ਹੈ ਤੇ 1.35 ਮਾਲਕ ਨੇ ਡਿਮਾਂਡ ਕਹੀ ਹੈ ਜੀ। ਸੋਹਣੀ ਗੱਡੀ ਹੈ, ਅੰਦਰੋਂ ਵੀ ਠੀਕ ਹੈ। ਤਰਨ ਤਾਰਨ ਮਾਲਕ ਦਾ ਏਰੀਆ ਸੀ। 65-70 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। 1.35 ਦੇ ਵਿੱਚੋਂ ਰੇਟ ਕੀਤਾ ਜਾਊਗਾ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਵੀ ਸਕਦੇ ਹੋ ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਆ। ਜੇ ਕਿਸੇ ਨੇ ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ, ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਤਰਨ ਤਾਰਨ ਮਾਲਕ ਦਾ ਏਰੀਆ ਗਾ। ਬੰਪਰ ਬੁੰਪਰ ਤੇ ਅੰਦਰ ਬਾਹਰ ਦੀ ਕੰਡੀਸ਼ਨ ਤੁਸੀਂ ਦੇਖ ਲਈ ਤੇ ਕਮੈਂਟ ਜ਼ਰੂਰ ਕਰ ਦਿਓ ਜੀ ਇਸ ਗੱਡੀ ਵਾਸਤੇ ਵੀ। ਬਾਕੀ ਜਿੰਨੀਆਂ ਆਪਾਂ ਮਸ਼ੀਨਰੀਆਂ ਲੈ ਕੇ ਪਹੁੰਚਦੇ ਹਾਂ, ਜਿੰਨੀਆਂ ਗੱਡੀਆਂ ਲੈ ਕੇ ਪਹੁੰਚਦੇ ਹਾਂ ਅਸੀਂ, ਹਰ ਇੱਕ ਗੱਡੀ ਵਾਸਤੇ ਤੁਸੀਂ ਕਮੈਂਟ ਕਰਿਆ ਕਰੋ, ਤੁਹਾਨੂੰ ਰੇਟ ਕਿਵੇਂ ਦਾ ਲੱਗਦਾ ਸੀ, ਮਾਡਲ ਦੇ ਹਿਸਾਬ ਨਾਲ, ਗੱਡੀ ਦੀ ਕੰਡੀਸ਼ਨ ਦੇ ਹਿਸਾਬ ਨਾਲ ਰੇਟ ਕਿਵੇਂ ਦਾ ਲੱਗਦਾ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਮਾਲਕ ਦਾ ਮੋਬਾਈਲ ਨੰਬਰ ਜਿਹੜਾ ਹੈਗਾ ਸੀ 9517917485 ਇਹ ਨੰਬਰ ਹੈ ਜੀ, ਕਰੋ ਗੱਲਬਾਤ। ਇੱਕ ਆਪਾਂ ਈਓਨ ਗੱਡੀ ਲੈ ਕੇ ਪਹੁੰਚੇ ਹਾਂ ਜੀ, CNG kit install ਹੋਈ ਹੈ ਇਹਦੇ ਵਿੱਚ ਤੇ ਕੰਡੀਸ਼ਨ ਤੁਹਾਡੇ ਸਾਹਮਣੇ ਆ। 16 ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ, ਤੀਜੇ ਨਾਮ ਗੱਡੀ ਆ। 2,30,000 ਰੁਪਿਆ ਮਾਲਕ ਵੱਲੋਂ ਆਪਣੇ ਕੋਲੇ ਡਿਮਾਂਡ ਪਹੁੰਚੀ ਹੈ ਜੀ। ਡਿਮਾਂਡ ਹੈ 230, 16 ਮਾਡਲ ਹੈ, ਤੀਜੇ ਨਾਮ ਮਾਲਕ ਨੇ ਗੱਡੀ ਦੱਸੀ ਹੈ ਜੀ।
ਤੇ ਮਾਲਕ ਦਾ ਜਿਹੜਾ ਏਰੀਆ ਜੀ ਨੂਰ ਮਹਿਲ ਮਾਲਕ ਨੇ ਦੱਸਿਆਗਾ। 70-75 ਪੈਸੇ ਟਾਇਰਾਂ ਦੀ ਕੰਡੀਸ਼ਨ ਹੈ, ਚਿੱਟੇ ਰੰਗ ਦੀ ਹੈ, ਸੋਹਣੀ ਗੱਡੀ ਹੈ ਜੀ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖੋ, ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖੋ, ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖੋ, ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਮਾਲਕ ਦਾ ਏਰੀਆ ਵੀ ਤੁਹਾਨੂੰ ਮੈਂ ਦੱਸਤਾ ਜੀ, ਰੇਟ ਵੀ ਦੱਸਤਾ, ਤੇ ਕਮੈਂਟ ਜ਼ਰੂਰ ਕਰ ਦਿਓ ਜੀ। ਤੇ ਮਾਲਕ ਜਿਹੜੇ ਆਪ ਨੇ ਉਹਨਾਂ ਦਾ ਮੋਬਾਈਲ ਨੰਬਰ 7528803180। ਤੇ ਗੱਲ ਕਰਾਂਗੇ ਜੀ ਆਪਾਂ ਹੁਣ ਜਿਹੜੀ ਜਮਾਂ ਸਸਤੀ ਗੱਡੀ ਲੈ ਕੇ ਪਹੁੰਚੇ ਹਾਂ, ਪੂਰੀ ਵਧੀਆ ਗੱਡੀ ਹੈ ਜੀ, ਮਹਿੰਦਰਾ ਦੀ ਲੋਗਨ ਡੀਜ਼ਲ ਵੇਰੀਐਂਟ ਹੈ, 2008 ਮਾਡਲ ਗੱਡੀ ਮਾਲਕ ਨੇ ਦੱਸੀ ਹੈ ਜੀ। ਮਾਡਲ ਚਾਹੇ 8 ਹੈ ਜੀ, ਪਰ ਗੱਡੀ ਦੀ ਕੰਡੀਸ਼ਨ ਆਪਾਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲੂਗੀ। 65-70 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਰਾਮਪੁਰਾ ਫੂਲ ਮਾਲਕ ਦਾ ਏਰੀਆ ਸੀ। 40 ਤੋਂ 45 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਟਾਇਰਾਂ 'ਚ ਅਲਾਈ ਲੱਗੇ ਹੋਏ ਨੇ, ਰੰਗ ਗੱਡੀ ਦਾ ਪੂਰਾ ਵਧੀਆ ਜੀ। ਗੱਡੀ ਸਾਰੀ ਆਪਾਂ ਨੂੰ ਪੂਰੀ ਵਧੀਆ ਮਿਲੂਗੀ। ਇੰਨਾ ਕੁਛ ਆਪਾਂ ਨੂੰ ਮਿਲ ਰਿਹਾ ਸੀ, ਅਲਾਈ ਵੀ ਲੱਗੇ ਹੋਏ ਮਿਲ ਰਹੇ ਨੇ, ਗੱਡੀ ਵੀ ਸੋਹਣੀ ਹੈ, ਹੋਰ ਇੰਨੇ ਕੁ 'ਚ ਤਾਂ ਕੀ ਆਉਂਦਾ ਸੀ। ਬਾਕੀ ਤੁਸੀਂ ਮਾਲਕ ਨਾਲ ਗੱਲ ਕਰ ਸਕਦੇ ਹੋ। ਜੇ ਕਿਸੇ ਨੇ ਪਹਿਲਾਂ ਕੋਈ ਗੱਲ ਕਰਨੀ ਹੈ, ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਲਾਜ਼ਮੀ ਕਰ ਲਿਓ, 9417225399। ਤੇ ਕਿਵੇਂ ਦੀ ਲੱਗੀ ਜੀ ਵੀਡੀਓ ਕਮੈਂਟ ਕਰਕੇ ਮੈਨੂੰ ਜਰੂਰ ਦੱਸੋ। ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ, ਸਾਰੀਆਂ ਗੱਡੀਆਂ ਤੁਹਾਨੂੰ ਪਸੰਦ ਆ ਗਈਆਂ ਤਾਂ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ। ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਹੈ, ਉਹਨੂੰ ਜਰੂਰ ਦੱਬ ਦਿਓ ਜੀ। ਬਾਕੀ ਤੁਸੀਂ ਵੀ ਐਡ ਕਰਵਾਉਣੀ ਹੈ, ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਮਕਾਨ ਹੈ, ਉੱਤੇ ਆਪਣਾ WhatsApp number ਲਿਖਿਆ ਰਹਿੰਦਾ, ਪੂਰੀ ਵੀਡੀਓ 'ਚ ਆਪਣੇ ਕੋਲੇ ਭੇਜੋ, ਫਰੀ 'ਚ ਆਪਾਂ ਐਡ ਲਾ ਦਾਂਗੇ। ਤੇ ਅਗਲੀ ਵੀਡੀਓ 'ਚ ਤੁਹਾਨੂੰ ਕਿਹੜੇ ਏਰੀਆ 'ਚ ਕਿੱਥੋਂ ਘਰ ਕੋਠੀ ਮਕਾਨ ਚਾਹੀਦਾ, ਕੋਈ ਗੱਡੀ ਚਾਹੀਦੀ ਹੈ, ਮੋਟਰਸਾਈਕਲ ਚਾਹੀਦਾ ਸੀ, ਤੁਹਾਨੂੰ ਨਹੀਂ ਮਿਲ ਰਿਹਾ ਤਾਂ ਕਮੈਂਟ ਕਰੋ, ਆਪਾਂ ਜਲਦੀ ਤੁਹਾਡੀ ਫਰਮਾਇਸ਼ ਤੇ ਲੈ ਕੇ ਪਹੁੰਚਾਂਗੇ ਜੀ।